ਜਾਗਦੇ ਕੇ ਸੁੱਤੇ। ਇੰਦਰਜੀਤ ਦੀ ਭੂਆ ਨਿਕਲ ਚੱਲੀ ਕੱਛ ਚ ਲੈ ਕੇ ਚੁੰਨੀ। ਇੰਦਰਜੀਤ ਦੀ ਭੂਆ ਨਿਕਲ ਚੱਲੀ ਕੱਛ ਚ ਲੈ ਕੇ ਗਵਾਂਢੀ ਆ ਗੋਤੇ ਕਿਉਂ ਨਾ।
ਟਾਂਕਿਆਂ ਦੀ ਲੜਾਈ ਪਨੀਰੀ ਬੱਲੇ, ਟਾਂਕਿਆਂ ਦੀ ਲੜਾਈ ਪਨੀਰੀ ਬੱਲੇ।
ਕਾਨਾ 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 ਨੀ ਤੇਰਾ ਕੀ ਢਿੱਡ ਦੁਖਦਾ, ਮੈਂ ਤਾਂ ਆਪਦੀ ਕਮਾ ਕੇ ਖਾਨਾ ਨੀ ਤੇਰਾ ਕੀ ਢਿੱਡ ਦੁਖਦਾ, ਆਪਦੀ ਕਮਾ ਕੇ।
ਇੰਦਰਜੀਤ ਦੀ ਮਾਸੀ ਵੇਖ ਕੇ ਮਿੰਨੀ ਬੱਸ ਲਿਆਉਣੀ, ਗੁੱਸਾ ਨਾ ਕਰਿਓ ਮਾਸੀ ਜੀ, ਅਸੀਂ ਬਠਿੰਡਾ ਰੂਟ ਤੇ ਪਾਉਣੀ। ਇੰਦਰਜੀਤ ਦੀ ਮਾਸੀ ਨਿਕਲ ਚੱਲੀ ਕੱਛ ਚ ਲੈ ਕੇ ਪੱਲੀ, ਗਵਾਂਢੀ ਗੋ ਚੋਰੀ ਚੋਰੀ ਯਾ ਚੋਰੀ ਗਵਾਂਢੀ। ਇੰਦਰਜੀਤ ਦੀ ਭੂਆ ਨਿਕਲ ਚੱਲੀ ਕੱਛ ਚ ਲੈ ਕੇ ਪਾਵੇ, ਗਵਾਂਢੀਓ ਰੱਖੜੀ ਕੇ ਜਾਵੇ।
ਨੀ ਗਿੱਧਾ ਗਿੱਧਾ ਕਰਦੀ ਐ ਮੇਲਣੇ, ਗਿੱਧਾ ਗਿੱਧਾ ਕਰਦੀ ਐ ਮੇਲਣੇ, ਗਿੱਧਾ ਪਊ ਬਥੇਰਾ। ਨੀ ਅੱਖ ਪੱਟ ਕੇ ਵੇਖ ਮੇਲਣੇ, ਭਰਿਆ ਪਿਆ ਮਨੇਰਾ। ਜੇ ਤੈਨੂੰ ਧੁੱਪ ਲੱਗਦੀ ਲੈ ਲੈ ਚਾਦਰਾ ਮੇਰਾ, ਨੀ ਜੇ ਤੈਨੂੰ ਧੁੱਪ ਲੱਗਦੀ।
ਚੁੱਪ ਤਾਂ ਕਰਦੇ। ਨਾਨਕੇ
ਇੰਦਰਜੀਤ ਦੀ ਮਾਮੀ ਨਿਕਲ ਚੱਲੀ, ਇੰਦਰਜੀਤ ਦੀ ਮਾਮੀ ਨਿਕਲ ਚੱਲੀ, ਕੱਛ ਚ ਲੈ ਕੇ ਪੱਲੀ, ਮਲੋਟ ਤੁਰੀ ਜਾਂਦੀ ਸੀ ਲੈ ਕੇ ਲੱਲੀ ਛੱਲੀ। ਮਲੋਟ ਜਾਂਦੀ ਸੀ ਲੈ ਕੇ ਲੱਲੀ ਛੱਲੀ, ਮਲੋਟ ਤੁਰੀ ਜਾਂਦੀ ਸੀ ਲੈ ਕੇ ਲੱਲੀ ਛੱਲੀ। ਇੰਦਰਜੀਤ ਮਾਸੀ ਨਿਕਲ ਚੱਲੀ, ਕੁੱਕੜ ਦਿੱਤੀ ਮੰਗਾ, ਗੁਆਂਢੀਓ ਮਾਸੜ ਮਾਰੇ ਚੰਗਾ। ਮਾਸੜ ਮਾਰੇ ਚੰਗਾ। ਟਾਂਗਾ ਕੇ ਵੀ ਛੱਡੀਆਂ।